ਕਿਉਂ ਸਾਡੀਆਂ ਧੀਆਂ ਦੁਪੱਟੇ ਤੋਂ ਨਫ਼ਰਤ ਕਰ ਰਹੀਆਂ? ਪਿਛਲੇ ਸਮੇਂ 'ਚ ਜਿਹੜੀ ਭੈਣ ਦੇ ਕੇਸ ਖੁੱਲੇ ਭੈਣੋ, ਬਹੁਤ ਘੱਟ ਪ੍ਰਚਾਰ ਕੇ ਵਿਸ਼ੇ ਤੇ ਬੋਲਦੇ ਆ, ਤੇ ਅਸੀਂ ਤਾਂ ਕਿਉਂਕਿ ਤੁਹਾਡਾ ਲੂਣ ਖਾ ਰਹੇ ਆ ਤੇ ਕੌਮ ਨੂੰ ਅੱਜ ਲੋੜ ਇਹਨਾਂ ਗੱਲਾਂ ਦੀ ਕਿ ਜਦੋਂ ਪੁਰਾਣੇ ਸਮੇਂ 'ਚ ਪਤੀ ਮਰਦਾ ਨਾ ਤੇ ਭੈਣ ਵਾਲ ਖੋਲ ਕੇ ਮੜੀਆਂ ਨੂੰ ਜਾਂਦੀ ਸੀ ਤੇ ਲੋਕੀ ਕਹਿੰਦੇ ਸੀ ਵਿਚਾਰੀ ਸਿਰੋਂ ਬੋਲੋ ਭੈਣੋ ਨੰਗੀ ਹੋ ਗਈ, ਪਤੀ ਮਰ ਗਿਆ ਇਹਦਾ। ਤੇ ਅੱਜ ਜਦੋਂ ਵਿਆਹ ਸ਼ਾਦੀਆਂ ਤੇ ਆਪਾਂ ਆਪਣਾ ਸਰੂਪ ਵੇਹਣੇ ਆ, ਆਪਣੇ ਕੇਸ ਸਾਰਿਆਂ ਦੇ ਖਿੱਲਰ ਗਏ, ਦੁਪੱਟਾ ਚਲੇ ਤੇ ਫਿਰ ਸਾਰੇ ਮਰ ਗਏ। ਆਖੋ ਸਤਨਾਮ। ਤੇ ਬੋਲੋ ਨਾ ਵੀ ਤੁਸੀਂ ਸਾਰੇ ਪੜ੍ਹੇ ਲਿਖੇ ਸਰਦਾਰ ਹੋ, ਮੈਨੂੰ ਤਾਂ ਗਾਲਾਂ ਪੈਣੀਆਂ ਹੀ ਆ ਚੰਗੀ ਰੀਝ ਨਾਲ। ਪਰ ਇਹ ਸਾਡਾ ਇਤਿਹਾਸ ਕਹਿੰਦਾ ਏ, ਸਿੱਖਾਂ ਦਾ ਮਨ ਨੀਵਾਂ, ਮੱਤ ਉੱਚੀ, ਮੱਤ ਪੱਤ ਦਾ ਰਾਖਾ ਆਪ ਵਾਹਿਗੁਰੂ। ਬਚਾਓ ਤਕੜੇ ਹੋ ਕੇ। ਇੱਥੇ ਜੁੜਨ ਦਾ ਫਾਇਦਾ ਇਹੋ ਹੀ ਹੈ ਕਿ ਆਪਾਂ ਰਲ ਮਿਲ ਕੇ ਹਮਲਾ ਮਾਰੀਏ। ਉਹਦੇ ਸਾਹਿਬਜ਼ਾਦਿਆਂ ਤੇ ਖੱਫਣ ਨਹੀਂ ਪਿਆ, ਪਰ ਸਾਨੂੰ ਇੰਨਾ ਕੁਝ ਬਾਪੂ ਦੇ ਗਿਆ ਸੀ, ਅੱਜ ਸੱਚੀ ਸਾਂਭ ਨਹੀਂ ਸਕਦੇ। ਆਖੋ ਵਾਹਿਗੁਰੂ।